ਵੱਡਾ ਹਾਦਸਾ ਵਾਪਰ ਗਿਆ ਹੈ ਲੁਧਿਆਣਾ ਦੇ ਖੁੱਡ ਮਹੱਲੇ ਦੇ ਵਿੱਚ। ਦੱਸ ਦਈਏ ਕਿ ਇੱਥੇ ਅ, ਸਨਸਨੀ ਫੈਲ ਗਈ ਹੈ। ਇੱਕ ਤੇਜ਼ ਰਫ਼ਤਾਰ ਵਰਨਾ ਗੱਡੀ ਨੇ ਦੁਕਾਨ ਦੇ ਵਿੱਚ ਟੱਕਰ ਮਾਰ ਦਿੱਤੀ ਹੈ। ਗਨੀਮਤ ਇਹ ਰਹੀ ਹੈ ਕਿ ਤੇਜ਼ ਰਫ਼ਤਾਰ ਕਾਰ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਤਾਂ ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਹੈ। ਗੱਡੀ ਜਿਹੜੀ ਉਹ ਪਲਟ ਜਾਂਦੀ ਹੈ, ਵਾਰ-ਵਾਰ ਲੋਕਾਂ ਦਾ ਬਚਾਅ ਹੋਇਆ। ਇੱਕ ਤੇਜ਼ ਰਫ਼ਤਾਰ ਕਾਰ ਤੇ ਦੱਸਿਆ ਵੀ ਜਾ ਰਿਹਾ ਕਿ ਇਸੀ ਕਾਰ ਦੇ ਵਿੱਚ ਇੱਕ ਹੋਰ ਬੱਚਾ ਵੀ ਮੌਜੂਦ ਸੀ ਜਿਸ ਵੇਲੇ ਵੱਡਾ ਹਾਦਸਾ ਵਾਪਰਿਆ। ਤਾਂ ਜ਼ਿਕਰਯੋਗ ਹੈ ਕਿ ਮਾਪੇ ਤੇ ਵੱਡੇ ਸਵਾਲ ਨੇ ਕਿ ਇੰਨੀ ਘੱਟ ਉਮਰ ਦੇ ਵਿੱਚ ਬੱਚਿਆਂ ਨੂੰ ਵਾਹਨ ਦਿੱਤੇ ਜਾਂਦੇ ਨੇ, ਜਿਸ ਨਾਲ ਕਿ ਵੱਡੇ ਹਾਦਸੇ ਵਾਪਰ ਰਹੇ ਨੇ। ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਇੱਥੇ ਕੀ ਕਾਰਵਾਈ ਕਰਦੀ ਹੈ।
ਭਾਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਦੁ- ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ ਕਾਰ ਹੈ?
ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ ਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ। ਹੂੰ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਲਟ ਉਸ ਤੋਂ ਬਾਅਦ ਉਲਟ ਗਈ ਹੈ। ਫਿਰ ਡੈਡੀ ਨੇ ਬੱਚ- ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਟ- ਬੱਚਾ ਸੀਗਾ, ਤੇਰਾਂ ਚੌਦਾਂ ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਮੇ- ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸ- ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ ਉਹਨਾਂ ਦਾ ਬੱਚਾ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਵਾ ਇਹ? ਕਿਹੜੀ ਜਗ੍ਹਾ ਵਾ ਇਹ?
ਇਹ ਖੁੱਡ ਮੁਹੱਲਾ ਚੌਂਕ ਹੈ।
ਅੱਛਾ, ਕੀ ਹੋਇਆ?
ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ?
ਉਹ ਗੱਡੀ ਹੈ ਇਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਹੈਂ, ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਗੱਡੀ, ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਨਾ ਤੇ ਨਾਲ ਹੀ ਉਲਟ ਗਈ ਹੈ। ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਧੂ- ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ।
ਗੱਡੀ ਦੋ
ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ, ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸਲੇ?
ਇੱਕ ਬਾਰਾਂ ਤੇਰਾਂ ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ ਚੌਦਾਂ ਪੰਦਰਾਂ ਸਾਲ ਦਾ।
ਹਾਂ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਤੇਰਾਂ ਚੌਦਾਂ ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂਜੀ, ਬੱਚੇ ਦੇ ਲੱਗੀ ਹੈ।
ਅੱਛਾ।
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਉਹ ਗੱਡੀ?
ਉਹਦਾ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।
ਓਵਰ ਸਪੀਡ ਸੀ?